ਜੀ। ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਵੇਂ ਬਾਬਾ ਫਿਰ ਮੱਕੇ ਗਿਆ ਹੈ, ਆਪ ਜੀ ਨੇ ਨੀਲੇ ਬਸਤਰ ਧਾਰਨ ਕੀਤੇ, ਹੱਥ ਵਿੱਚ ਅਸਾ ਅਤੇ ਕੱਛ ਵਿੱਚ ਆਪ ਜੀ ਨੇ ਕਿਤਾਬ ਅਰਥਾਤ ਪੋਥੀ ਸਾਹਿਬ ਲਈ ਹੋਈ। ਉੱਥੇ ਗਏ ਨੇ ਜਿੱਥੇ ਹਾਜੀ ਹਜ ਗੁਜ਼ਾਰਦੇ ਹਨ। ਜੀਵਨ ਨਾਮੇ ਕਾਜੀ ਨੇ ਲੱਤ ਮਾਰੀ। ਮਹਾਰਾਜ ਜੀ ਨੂੰ ਪਵਿੱਤਰ ਪਾਵਨ ਮਹਾਨ ਪਾਵਨਾ ਮਹਿ ਮਹਾਪੁਨੀਤ ਚਰਨਾਂ ਤੋਂ ਫੜ ਕੇ ਤੇ ਉਹਨੇ ਮਹਾਰਾਜ ਜੀ ਦਾ ਪਵਿੱਤਰ ਪਾਵਨ ਸਰੀਰ ਘੁਮਾਇਆ। ਨਤੀਜੇ ਵਜੋਂ ਮੱਕਾ ਵੀ ਫਿਰਿਆ ਤੇ ਮਹਾਰਾਜ ਜੀ ਨੇ ਉੱਥੇ ਕਲਾ ਦਿਖਾਰੀ, ਕਲਾ ਦਿਖਾਈ, ਪ੍ਰਤੱਖ ਸ਼ਕਤੀ ਦਿਖਾਈ। ਗੁਰੂ ਗਰੀਬ ਨਿਵਾਜ ਮਹਾਰਾਜ ਜੀ ਨੇ ਮੱਕੇ ਦੇ ਵਿੱਚ ਆਪਣੀ ਪੂਜਾ ਕਰਾਈ। ਫਿਰ ਇਹਨਾਂ ਨੇ ਮਹਾਰਾਜ ਜੀ ਦੇ ਪਾਸੋਂ ਉਪਦੇਸ਼ ਪੁੱਛਿਆ, ਕੁਝ ਸਵਾਲਾਤ ਕਿ ਕੌਣ ਵੱਡਾ, ਹਿੰਦੂ ਜਾਂ ਮੁਸਲਮਾਨ ਹੋਈ? ਤਾਂ ਬਾਬੇ ਨੇ ਆਖਿਆ ਕਿ ਸ਼ੁਭ ਅਮਲਾਂ ਤੋਂ ਬਿਨਾਂ, ਨੇਕ ਕਰਨੀਆਂ ਤੋਂ ਬਿਨਾਂ ਦੋਨੇ ਰੋਣਗੇ। ਉਹਦਾ ਕਾਰਨ ਇਹ ਹੈ ਕਿ ਰਾਮ ਅਤੇ ਰਹੀਮ ਇੱਕ ਥਾਂ ਤੇ ਖਲੋਤੇ ਨੇ, ਪਰ ਇਹ ਆਪਸ ਵਿੱਚ ਬਖੀਲੀ ਕਰਦੇ ਨੇ। ਇਹ ਗੱਲ ਕੋਈ ਨਹੀਂ ਕਹਿ ਸਕਦਾ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਮੇਰੇ ਹਜ਼ੂਰ ਤੋਂ ਸਿਵਾਏ ਕਿ ਰਾਮ ਰਹੀਮ ਇੱਕ ਥਾਂ ਖਲੋਈ, ਕਿ ਰਹੀਮ ਅਤੇ ਰਾਮ ਇੱਕ ਜਗ੍ਹਾ ਤੇ ਨੇ। ਮਤਲਬ ਇਸਲਾਮ ਅਤੇ ਸਨਾਤਨ ਇੱਕ ਹੀ ਗੱਲ ਹੈ, ਤੇ ਇਸਲਾਮ ਅਤੇ ਸਨਾਤਨੀ ਆਪਸ ਵਿੱਚ ਲੜਦੇ ਨੇ, ਬਖੀਲੀ ਕਰਦੇ ਨੇ, ਈਰਖਾ ਕਰਦੇ ਨੇ, ਦੋਸ਼ਾਰੋਪਦੇ ਨੇ ਇੱਕ ਦੂਜੇ ਦੇ ਉੱਪਰ। ਬਹੁਤ ਸਾਰੇ ਸ਼ਬਦ ਮਹਾਰਾਜ ਜੀ ਨੇ ਉੱਥੇ ਗੁਰਬਾਣੀ ਦੇ ਉਚਾਰਨ ਕੀਤੇ। ਪੰਜ ਨਿਵਾਜਾਂ, ਵਖਤ ਪੰਜ ਅਤੇ ਪੰਜਾਂ ਉਹਨਾਂ ਦੇ ਨਾਮ ਦੀ ਗੱਲ ਕੀਤੀ। ਪਹਿਲਾ ਸੱਚ ਹਲਾਲ ਦੋਇ, ਤੀਜੀ ਕਹਿਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਨਾਏ। ਫਿਰ ਮੱਕੇ ਦੀ ਗੱਲ ਕੀਤੀ, ਹੱਕ ਹਲਾਲ ਕੁਰਾਨ ਦੱਸਿਆ, ਸੀਲ ਸੁੰਨਤ ਦੱਸਿਆ ਤੇ ਇਸ ਤਰ੍ਹਾਂ ਮੁਸਲਮਾਨ ਹੋਣਾ ਆਪ ਜੀ ਨੇ ਫਰਮਾਇਆ। ਗਰੀਬ ਨਿਵਾਜ ਮਹਾਰਾਜ ਜੀ ਦੀ ਇਸ ਅਰਬ ਦੇਸ਼ ਦੀ ਫੇਰੀ, ਮੱਕੇ ਦੀ ਫੇਰੀ ਦੇ ਦੌਰਾਨ ਉਹ ਸਾਰੇ ਮਹਾਰਾਜ ਜੀ ਦੇ ਪਵਿੱਤਰ ਪਾਵਨ ਚਰਨਾਂ ਤੋਂ ਸਦਕੇ ਗਏ। ਕੱਲ੍ਹ ਦੀ ਕਥਾ ਦੇ ਪ੍ਰਸੰਗ ਦੇ ਅਖੀਰਲੇ ਬਚਨ ਸਨ ਕਿ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਚਰਨ ਕਮਲਾਂ ਦੇ ਉਹ ਭੌਰੇ ਬਣ ਗਏ। ਇਸ ਤਰ੍ਹਾਂ ਮਹਾਰਾਜ ਜੀ ਨੇ ਮੱਕੇ ਦੇ ਵਿੱਚ ਆਪ ਜੀ ਨੇ ਚਰਨ ਪਾਏ, ਬੇਅੰਤ ਚੋਜ ਅਤੇ ਕੌਤਕ ਕੀਤੇ। ਕੋਈ ਜੋ ਮਰਜ਼ੀ ਕਹੇ ਖਾਲਸਾ ਜੀ, ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਕੇ ਗਏ ਨੇ, ਗਏ ਨੇ ਔਰ ਗਏ ਨੇ, ਹਰ ਸੂਰਤ ਗਏ ਨੇ ਮਹਾਰਾਜ। ਔਰ ਮੱਕਾ ਫਿਰਿਆ ਵੀ ਹੈ, ਅਨੇਕਾਂ ਵਾਰੀ ਫਿਰਿਆ ਹੈ। ਤੇ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਮੱਕੇ ਨੂੰ ਫੇਰਿਆ, ਮੱਕੇ ਨੂੰ ਘੁਮਾਇਆ, ਹਰ ਸੂਰਤ ਘੁਮਾਇਆ ਹੈ। ਗਰੀਬ ਨਿਵਾਜ ਮਹਾਰਾਜ ਜੀ ਦੇ ਮੱਕੇ ਕਾਬੇ ਦੀ, ਸ਼ਹਿਰੇ ਮੱਕਾ ਖਾਨਾ ਕਾਬਾ ਦੀ ਕਥਾ ਕੱਲ੍ਹ ਦੇ ਦੀਵਾਨਾਂ ਵਿੱਚ ਲਗਭਗ ਸਮਾਪਤ ਹੋਈ। ਅੱਗੇ ਇਸ ਤੋਂ ਬਾਅਦ ਮਹਾਰਾਜ ਮਦੀਨਾ ਜਾਂਦੇ ਹਨ। ਹਜ਼ਰਤ ਮੁਹੰਮਦ ਸਾਹਿਬ ਦਾ ਜਿੱਥੇ ਮਕਬਰਾ ਬਣਿਆ, ਉੱਥੇ ਮਹਾਰਾਜ ਜੀ।